ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ 29 ਮਈ ਅੱਜ ਦੇ ਦਿਨ ਜੋ ਕਿ ਸਿੱਧੂ ਮੂਸੇਵਾਲੇ ਦੀ ਬਰਸੀ ਹੈ, ਕਿ ਅੱਜ ਦੋਸਤੋ ਸਿੱਧੂ ਮੂਸੇਵਾਲੇ ਦੀ ਮੌਤ ਨੂੰ ਪੂਰੇ 3 ਸਾਲ ਹੋ ਚੁੱਕੇ ਹਨ। ਜਿਵੇਂ ਕਿ ਦੋਸਤੋ ਤੁਹਾਨੂੰ ਪਤਾ ਹੀ ਹੈ ਕਿ ਦੁਨੀਆ ਭਰ ਦੇ ਹਰ ਕੋਨੇ ਵਿੱਚ ਸਿੱਧੂ ਨੂੰ ਚਾਹੁਣ ਵਾਲੇ ਬੈਠੇ ਹਨ। ਬਾਕੀ ਦੋਸਤੋ, ਇੱਕ ਸਿੰਗਰ ਵੱਲੋਂ ਜੋ ਕਿ ਸਿੱਧੂ ਮੂਸੇਵਾਲੇ ਨੂੰ ਲੈ ਕੇ ਸਿੱਧੂ ਮੂਸੇਵਾਲੇ ਟ੍ਰਿਬਿਊਟ ਕਰਦਿਆਂ ਹੋਇਆਂ ਇੱਕ ਗੀਤ ਰਿਲੀਜ਼ ਕੀਤਾ ਜਾਣਾ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਪਿਤਾ ਬਲਕੌਰ ਸਿੰਘ ਵੱਲੋਂ ਉਸ ਮੁੰਡੇ ਦੀ ਜੋ ਕਿ ਹੱਲਾਸ਼ੇਰੀ ਦਿੱਤੀ ਗਈ ਹੈ। ਪਿਤਾ ਬਲਕੌਰ ਸਿੰਘ ਵੱਲੋਂ ਉਸ ਮੁੰਡੇ ਦਾ ਪੋਸਟਰ ਜੋ ਕਿ ਰਿਲੀਜ਼ ਕੀਤਾ ਗਿਆ ਹੈ। ਬਾਕੀ ਦੋਸਤੋ, ਹੋਰ ਬਲਕੌਰ ਸਿੰਘ ਵੱਲੋਂ ਕੀ ਕੁਝ ਕਿਹਾ ਗਿਆ ਹੈ, ਤੁਸੀਂ ਅੱਗੇ ਇੱਕ ਵਾਰ ਜ਼ਰੂਰ ਸੁਣਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਭਦੀਪ ਨੂੰ ਚਾਹੁਣ ਵਾਲਿਆਂ ਦੇ ਸਾਰੇ ਹੀ ਦਰਸ਼ਕਾਂ ਨੂੰ ਮੇਰੀ ਅਪੀਲ ਹੈ, ਨਵਾਂ ਮੁੰਡਾ ਗੁਰਦੀਪ ਮੇਰੀ, ਬਹੁਤ ਸੋਹਣਾ ਕਲਮ ਹੈ, ਬੜਾ ਸੋਹਣਾ ਗੀਤ ਗਾਇਆ ਹੈ ਔਰ 30 ਮਈ ਨੂੰ ਰਿਲੀਜ਼ ਕਰਨਾ ਤੇ ਸਾਰੇ ਦੱਬ ਕੇ ਸ਼ੇਅਰ ਤੇ ਕਮੈਂਟ ਦੇਣਾ।
ਹਾਂਜੀ,
ਧੰਨਵਾਦ।
ਬਾਕੀ ਦੋਸਤੋ, ਜੋ ਕਿ ਸਿੱਧੂ ਮੂਸੇਵਾਲੇ ਦੇ ਨਾਲ ਕਾਲੀ ਥਾਰ ਗੱਡੀ ਦੇ ਵਿੱਚ ਸੀ, ਉਸ ਮੁੰਡੇ ਵੱਲੋਂ ਦੱਸਿਆ ਗਿਆ ਹੈ ਕਿ ਸਿੱਧੂ ਮੂਸੇਵਾਲਾ ਜਦੋਂ ਵੀ ਜਾਂਦਾ ਹੈ, ਉਹ ਬੁਲਟ ਪ੍ਰੂਫ ਗੱਡੀ ਲੈ ਕੇ ਜਾਂਦਾ ਹੈ, ਪਰ ਦੋਸਤੋ ਜਦੋਂ ਨਾਲ ਦੇ ਪਿੰਡਾਂ ਵਿੱਚ ਜਾਂ ਮਾਨਸਾ ਦੇ ਵਿੱਚ ਜਾਂਦਾ ਹੈ ਤਾਂ ਬੁਲਟ ਪ੍ਰੂਫ ਗੱਡੀ ਲੈ ਕੇ ਨਹੀਂ ਜਾਂਦਾ, ਕਿਉਂਕਿ ਬੁਲਟ ਪ੍ਰੂਫ ਗੱਡੀ ਦੇ ਜੋ ਕਿ ਸ਼ੀਸ਼ੇ ਨਹੀਂ ਖੁੱਲ੍ਹਦੇ, ਤਾਂ ਆਪਣੇ ਚਾਹੁਣ ਵਾਲਿਆਂ ਨਾਲ ਜੋ ਕਿ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਹੱਥ ਮਿਲਾਉਂਦਾ ਹੈ, ਫੋਟੋਆਂ ਕਰਾਉਂਦਾ ਹੈ। ਇਸ ਕਰਕੇ ਦੋਸਤੋ ਜੋ ਕਿ ਬੁਲਟ ਪ੍ਰੂਫ ਗੱਡੀ ਨਹੀਂ ਸੀ ਲੈ ਕੇ ਗਿਆ। ਬਾਕੀ ਦੋਸਤੋ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।